ਹਾਂਜੀ ਸੋਸ਼ੀ ਕਾਲ ਜੀ ਮੇਰਾ ਨਾਮ ਜਸਬੀਰ ਕੌਰ ਹੈ ਤੇ ਮੈਂ ਐਜ਼ ਐਨੀਮਲ ਕਰੁਅਲਟੀ ਇਨ ਚਾਰਜ ਜ਼ਰੀਆ ਦੇ ਵਿੱਚ ਪੋਸਟਡ ਹਾਂ ਜਿਹੜਾ ਬਾਤ ਕਰਿਆ ਅਡਵੋਕੇਟ ਜੀ ਨਾਲ ਮੈਂ ਉਹਦੇ ਬਾਰੇ ਇਹ ਕਹਿਣਾ ਚਾਹੁੰਦੀ ਹਾਂ ਕਿ ਅਸੀਂ ਜਿਹੜੀ ਸਰਵਿਸ ਹੈ ਇਹ ਫ੍ਰੀ ਆਫ ਕਾਸਟ ਸ਼ੁਰੂ ਕੀਤੀ ਹੋਈ ਹੈ ਅੰਮ੍ਰਿਤਸਰ ਦੇ ਵਿੱਚ ਤੇ ਇਹਦੇ ਵਿੱਚ ਸਾਡਾ ਜਿਹੜਾ ਮੇਨ ਕੰਮ ਹੈ ਅਸੀਂ ਜਿਹੜੇ ਇੰਜਰਡ ਡੌਗ ਹੁੰਦੇ ਆ ਜਿਹੜੇ ਗਲੀਆਂ ਦੇ ਵਿੱਚ ਹੈ ਉਹਨਾਂ ਨੂੰ ਚੁੱਕ ਕੇ ਉਹਨਾਂ ਨੂੰ ਮੈਡੀਕਲ ਸਰਵਿਸ ਪ੍ਰੋਵਾਈਡ ਕਰਵਾਈਦੀ ਆ ਤੇ ਇਹ ਸਾਡਾ ਸਾਡੀ ਲੋਕਾਂ ਗੇ ਇਹੀ ਰਿਕੁਐਸਟ ਹੈ ਕਿ ਪਲੀਜ਼ ਉਹ ਸਾਨੂੰ ਅਪਰੋਚ ਕਰਨ ਇਹ ਬੇਜਵਾਨ ਹੈਗੇ ਆ ਇਹਨਾਂ ਨੂੰ ਇਗਨੋਰ ਨਾ ਕਰਨ ਜਿੱਥੇ ਵੀ ਉਹਨਾਂ ਨੂੰ ਕੋਈ ਇਸ ਤਰ੍ਹਾਂ ਦਾ ਜਾਨਵਰ ਨਜ਼ਰ ਆਉਂਦਾ ਹੈ ਕੋਈ ਉਹਨੂੰ ਇੰਜਰੀ ਹੋਈ ਹੈ ਜਾਂ ਕੋਈ ਉਹ ਬਿਮਾਰ ਹੈ ਤੇ ਉਹ ਸਾਡੀ ਮੈਡੀਕਲ ਸੇਵਾ ਨਾਲ ਜੁੜਨ ਤੇ ਸਾਨੂੰ ਕਾਲ ਕਰਨ ਤੇ ਅਸੀਂ ਉਹਨਾਂ ਨੂੰ ਮੈਡੀਕਲ ਜੋ ਵੀ ਫੈਸਿਲਿਟੀ ਉਹ ਪ੍ਰੋਵਾਈਡ ਕਰਵਾਈਵੇ ਇਹ ਹਮੇਸ਼ਾ ਅਲਬੈਲ ਬਣਾ ਸਾਡਾ ਨੰਬਰ ਹੈਗਾ ਵਾ ਅਸੀਂ ਨੰਬਰ ਆਪਣਾ ਅੱਗੇ ਵੀ ਇਸ਼ੂ ਕੀਤਾ ਹੋਇਆ ਸੀ ਅਸੀਂ ਵੈਸੇ ਜਿਹੜੀ ਸਾਡੀ ਐਮਬੂਲੈਂਸ ਹੈ ਇਹਦੇ ਉੱਤੇ ਵੀ ਨੰਬਰ ਦਿੱਤਾ ਹੋਇਆ ਹੈ ਨੰਬਰ ਹੈਗਾ 7009008193 7009008193 24 ਆਵਰਸ ਦਾ 24 ਆਵਰਸ ਦੀ ਨਹੀਂ ਹੈਗੀ ਦੇਖੋ ਜੀ ਹਰ ਕਿਸੇ ਨੂੰ ਰੈਸਟ ਦੀ ਲੋਡ ਹੁੰਦੀ ਆ ਇੰਨਾ ਕੋਈ ਇਨੀਸ਼ੀਏਟਿਵ ਵੀ ਨਹੀਂ ਲੈਂਦਾ ਕਿ 24 ਘੰਟੇ ਸਾਨੂੰ ਵੀ ਕਾਲ ਕਰੇ ਪਰ ਜਦੋਂ ਵੀ ਅਮਰਜੈਂਸੀ ਹੈ ਅਸੀਂ ਮਤਲਬ ਉਹਨਾਂ ਨੂੰ ਇਹ ਸਰਵਿਸ ਜ਼ਰੂਰ ਪ੍ਰੋਵਾਈਡ ਕਰਵਾਉ ਮੰਗਦੇ ਜੀ ਸਰ ਆਪਣਾ ਮਾਨਯੋਗ ਰਾਜ ਸੂਚਨਾ ਮੰਤਰੀ ਜੀ ਪੰਜ ਮੇਰਾ ਨਾਮ ਡਾਕਟਰ ਰੋਹਨ ਮੈਰਾ ਚੇਅਰਮੈਨ ਐਂਟੀ ਕਰਾਈਮ ਐनिमल ਪ੍ਰੋਟੈਕਸ਼ਨ ਤੋਂ ਅੱਜ ਅਸੀਂ ਜਿਹੜੀ ਐਂਬੂਲੈਂਸ ਦੀ ਸਰਵਿਸ ਜਿਹੜੀ ਅੰਮ੍ਰਿਤਸਰ ਦੇ ਵਿੱਚ ਬੇਜੁਬਾਨਾਂ ਦੇ ਵਾਸਤੇ ਜ਼ਰੀਆ ਫੋਰ ਵਾਸਲੈਸ ਜਿਹੜੀ ਸੋਸਾਇਟੀ ਹੈ ਉਹ ਚਲਾ ਰਹੀ ਹੈ ਉਹ ਭਾਰਤ ਦੀ ਜਿਹੜੀ ਇਕਲੌਤੀ ਜਿਹੜੀ ਈ ਐਮਬੂਲੈਂਸ ਅਸੀਂ ਕਹਿ ਸਕਦੇ ਹਾਂ ਜਿਹੜੀ ਕਿ ਬੇਜਬਾਨ ਜਾਨਵਰਾਂ ਦੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਸਾਬਿਤ ਹੋ ਰਹੀ ਹੈ ਅੱਜ ਉਹਨਾਂ ਨੂੰ ਐਕਸਕਲੂਸਿਵ ਵਰਲਡ ਰਿਕਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ ਤੇ ਮੈਂ ਉਹਨਾਂ ਦੇ ਜਿਹੜੇ ਪ੍ਰਧਾਨ ਨੇ ਲਵਿਸ਼ ਮਹਾਜਨ ਜੀ ਉਹਨਾਂ ਨੂੰ ਬਹੁਤ-ਬਹੁਤ ਵਧਾਈ ਦੇਣਾ ਵਾ ਉਹਦੇ ਨਾਲ-ਨਾਲ ਇਹਨਾਂ ਦੀ ਜਿਹੜੀ ਪੂਰੀ ਟੀਮ ਹੈ ਉਹਨਾਂ ਨੂੰ ਵੀ ਬਹੁਤ-ਬਹੁਤ ਵਧਾਈ ਦੇਣਾ ਵਾ ਕਿ ਉਹਨਾਂ ਨੇ ਜਿਹੜਾ ਉਪਰਾਲਾ ਅੰਮ੍ਰਿਤਸਰ ਦੇ ਵਿੱਚ ਸ਼ੁਰੂ ਕੀਤਾ ਸੀ ਇਹਦੇ ਵੱਲ ਵੇਖ ਕੇ ਪੂਰੇ ਭਾਰਤ ਦੇ ਵਿੱਚ ਬਹੁਤ ਜ਼ਿਆਦਾ ਲੋਕ ਉਤਸ਼ਾਹਿਤ ਹੋਣਗੇ ਤੇ ਸਿੱਖਿਆ ਲੈਣਗੇ ਕਿਸ ਤਰ੍ਹਾਂ ਦੀਆਂ ਐਂਬੂਲੈਂਸ ਪੂਰੇ ਇੰਡੀਆ ਦੇ ਵਿੱਚ ਜਿਹੜੀਆਂ ਚਲਣੀਆਂ ਚਾਹੀਦੀਆਂ ਨੇ ਦੇਖੋ ਜਿਹੜੇ ਬੋਲ ਨਹੀਂ ਸਕਦੇ ਮੈਂ ਕਵਾਂਗਾ ਬੇਜਬਾਨਾਂ ਦੀ ਸੇਵਾ ਅਸੀਂ ਰੱਬ ਦੇ ਮੰਦਰਾਂ 'ਚ ਜਾਂਦੇ ਆ ਗੁਰਦੁਆਰਿਆਂ 'ਚ ਜਾਂਦੇ ਆ ਸੇਵਾ ਕਰਦੇ ਆ ਅਸਲੀ ਸੇਵਾ ਇਹ ਜਿਹੜੇ ਨੌਜਵਾਨ ਇਹ ਕਰ ਰਹੇ ਆ ਇਹਨਾਂ ਦੀ ਟੀਮ ਕਰ ਰਹੀ ਹੈ ਤੇ ਮੈਂ ਬੱਚਿਆਂ ਨੂੰ ਵੀ ਸਿੱਖਿਆ ਅਸੀਂ ਸਕੂਲਾਂ 'ਚ ਵੀ ਇਹੀ ਦਿੰਨੇ ਆ ਜਿਹੜੇ ਇਨਸਾਨ ਦੇ ਦਿਲ ਦੇ ਵਿੱਚ ਕਿਸੇ ਦੇ ਦਰਦ ਸਮਝਣ ਦੀ ક્ષਮਤਾ ਨਹੀਂ ਹੈਗੀ ਉਹ ਇਨਸਾਨ ਨਹੀਂ ਹੈਗਾ ਤੇ ਉਹਨਾਂ ਦਾ ਦੁੱਖ ਸਮਝਦੇ ਨੇ ਦਰਦ ਸਮਝਦੇ ਨੇ ਤੇ ਹਮੇਸ਼ਾ ਉਹਨਾਂ ਦੇ ਲਈ ਅੱਗੇ ਆਉਂਦੇ ਨੇ ਜਦੋਂ ਐਕਸੀਡੈਂਟ ਹੁੰਦਾ ਵਾ ਇਹਨਾਂ ਨੂੰ ਕਾਲ ਜਾਂਦੀ ਹੈ ਤੇ ਇਹ ਪੂਰੇ ਆਪਣੇ ਦਿਲ ਦੇ ਨਾਲ ਜਿਹੜੇ ਲਵਿਸ਼ ਮਾ ਜੀ ਆਪਣੀ ਟੀਮ ਦੇ ਨਾਲ ਸੇਵਾ ਕਰ ਰਹੇ ਐ ਤੇ ਮੈਂ ਇਹਨਾਂ ਨੂੰ ਬਹੁਤ-ਬਹੁਤ ਵਧਾਈ ਦੇਣਾ ਵਾਂ ਇਹਨਾਂ ਦੀ ਸਾਰੀ ਟੀਮ ਨੂੰ ਤੇ ਮੈਂ ਉਮੀਦ ਕਰਦਾ ਵੀ ਅੱਗੇ ਵੀ ਇਹ ਉਹ ਜਿਹੜੀ ਇਹਨਾਂ ਨੇ ਇੱਕ ਐਂਬੂਲੈਂਸ ਸ਼ੁਰੂ ਕੀਤੀ ਹੈ ਪ੍ਰਮਾਤਮਾ ਇਹਨਾਂ ਨੂੰ ਤਰੱਕੀ ਦੇਵੇ ਤੇ ਪੂਰੇ ਪੰਜਾਬ ਦੇ ਵਿੱਚ ਇਦਾਂ ਦੀਆਂ ਜਿਹੜੀਆਂ ਐਮ ਐਂਬੂਲੈਂਸ ਜਿਹੜੀ ਐ ਸਟਾਰਟ ਕਰਨ ਮੇਰਾ ਨਾਮ ਲਵੀਸ਼ ਹੈ ਪ੍ਰੈਜ਼ੀਡੈਂਟ ਆ ਜ਼ਰੀਆ ਫਰੋਇਸਲੈਸ ਵੈਲਫੇਅਰ ਸੁਸਾਇਟੀ ਇਹ ਜਿਹੜੀ ਸੁਸਾਇਟੀ ਅਸੀਂ 2020 ਚ ਸ਼ੁਰੂ ਕੀਤੀ ਸੀਗੀ ਜਿਹੜੇ ਚ ਆਪਾਂ ਨਾਰਮਲੀ ਫਰਸਟ ایڈ ਦਿੰਦੇ ਸੀ ਪੱਟੀਆਂ ਕਰਦੇ ਸੀ ਜਿਹੜੇ ਘਾਇਲ ਜਾਨਵਰ ਹੋ ਜਾਂਦੇ ਸੀ ਉਸ ਤੋਂ ਬਾਅਦ ਅਸੀਂ ਹੌਲੀ ਹੌਲੀ ਪੋਸਟਿਓ ਸੈਂਚਰੀ ਐਨ ਜੀਓ ਐ ਐਨੀਮਲ ਵੈਲਫੇਅਰ ਟਰਸਟ ਐ ਐਂਟੀ ਕਰਾਈਮ ਐਂਡ ਐਨੀਮਲ ਪ੍ਰੋਟੈਕਸ਼ਨ ਨਾਲ ਜੁੜੇ ਆ ਤੇ ਫਿਰ ਅਸੀਂ ਆ ਜਿਹੜੀ ਫਸਟ ਜਿਹੜਾ ਹੈ ਹੌਲੀ ਹੌਲੀ ਅਸੀਂ ਡੌਗ ਨੂੰ ਚੁੱਕ ਕੇ ਵੈਟ ਤੱਕ ਪ੍ਰਾਈਵੇਟ ਵੈਟ ਤੱਕ ਲੈ ਕੇ ਜਾਣਾ ਸ਼ੁਰੂ ਕਰਤਾ ਟਰੀਟਮੈਂਟ ਵਾਸਤੇ ਫਿਰ ਜਿਹੜਾ ਹੈਗਾ ਆਪਾਂ ਹੌਲੀ ਹੌਲੀ ਐਨੀਮਲ ਐਮਬੂਲੈਂਸ ਪਿਛਲੇ ਸਾਲ ਸ਼ੁਰੂ ਕੀਤੀ ਸੀਗੀ ਜਿਹੜਾ ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ ਹੈ ਬਿਲਕੁਲ ਫ੍ਰੀ ਆਫ ਕੋਸਟ ਸਰਵਿਸ ਹੈ ਜਿਹੜੇ ਏਰੀਆਜ਼ ਦੇ ਵਿੱਚ ਸਟਰਲਾਈਜੇਸ਼ਨ ਆਪਾਂ ਕਰਵਾਣੀ ਹੁੰਦੀ ਡੌਗ ਦੀ ਕਈ ਵਾਰ ਹੁੰਦਾ ਉੱਥੇ ਸਰਕਾਰੀ ਗੱਡੀ ਨਹੀਂ ਪਹੁੰਚ ਪਾਉਂਦੀ ਕਿਉਂਕਿ ਗਲੀਆਂ ਬਹੁਤ ਛੋਟੀਆਂ ਹੁੰਦੀਆਂ ਤੇ ਸਾਡੀ ਜਿਹੜੀ ਹੈ ਇਲੈਕਟ੍ਰੋਨਿਕ 3 ਵੀਲਰ ਹੈਗੀ ਆ ਇਸ ਕਰਕੇ ਕਿਸੇ ਵੀ ਛੋ ਦੀ ਡੌਗ ਬੱਚੇ ਜਨਨ ਵਾਲੀ ਹੁੰਦੀ ਹੀਟਸ ਹੁੰਦੀ ਹੈ ਤੇ ਜਿੰਨੀ ਦਿਨ ਨੂੰ ਕਾਰਪੋਰੇਸ਼ਨ ਦੀ ਗੱਡੀ ਆਉਂਦੀ ਓਨੀ ਦਿਨ ਨੂੰ ਉਹ ਜਿਹੜੇ ਬੱਚੇ ਡਿਲੀਵਰ ਕਰ ਦਿੰਦੀ ਹੈ ਉਸ ਵਾਸਤੇ ਜਦੋਂ ਡੌਗ ਹੀਟ ਚ ਆਂਦੀ ਹੈ ਸਾਨੂੰ ਵੌਲੰਟੀਅਰ ਕਾਲ ਕਰਦੇ ਆ ਅਸੀਂ ਫ੍ਰੀ ਆਫ ਪੋਸਟ ਜਿਹੜਾ ਇਹਦੇ ਵਿੱਚ ਉਹਨਾਂ ਨੂੰ ਟਰਾਂਸਪੋਰਟ ਕਰਦੇ ਆ ਐਨੀਮਲ ਵੈਲਫੇਅਰ ਚੈਰੀਟੇਬਲ ٹرسٹ ਦੇ ਵਿੱਚ ਜਿੱਥੇ ਹਨਾ ਸੋਸ਼ੀਅਲਾਈਜੇਸ਼ਨ ਹੁੰਦੀ ਹੈ ਇਹ ਸਰ ਐਕਸਕਲੂਸਿਵ ਵਰਲਡ ਰਿਕਾਰਡ ਵਾਲਿਆਂ ਨੇ ਸਾਨੂੰ ਅਵਾਰਡ ਦਿੱਤਾ ਹੈ ਕਿ ਜਿਹੜੀ ਇਲੈਕਟ੍ਰਿਕ ਐਨੀਮਲ ਐਮ뷸ੈਂਸ ਹੈ ਇੰਡੀਆ ਦੀ ਪਹਿਲੀ ਐਮ뷸ੈਂਸ ਹੈ ਤੇ ਫ੍ਰੀ ਸਰਵਿਸ ਹੈ ਜਿਹੜੀ ਇੰਡੀਆ ਦੇ ਵਿੱਚ ਅ ਕੰਵੋਲੇਦਨਾਂ ਦੇ ਵਿੱਚ ਹੋਊ ਵੀ ਐਂਬੂਲੈਂਸ ਲਾਉਂਗਾ ਹਾਂ ਸਾਡਾ ਪਲਾਨ ਹੈ ਹੁਣ ਇੱਕ ਛੋਟਾ ਥੀ ਲੈਂਦਾ ਜਿਹੜੇ ਵਿੱਚ ਅਸੀਂ ਲਾਰਜ ਐਨੀਮਲ ਵੀ ਜਿਹੜੇ ਆ ਫਰੀ ਆਫ ਕੋਸਟ ਆਪਾਂ ਟਰਾਂਸਪੋਰਟ ਕਰ ਸਕਾਂਗੇ ਗਊਸ਼ਾਲਾ ਤੱਕ ਜਾਂ ਕਿਸੇ ਐਕਸੀਡੈਂਟ ਪ੍ਰੋਨ ਏਰੀਆ ਤੋ ਇੰਡੀਆ ਦੀ ਪਹਿਲੀ ਲੈਂਡ ਹਾਂਜੀ ਪਹਿਲੀ ਹੈ ਇਲੈਕਟ੍ਰਿਕ ਐਨੀਮਲ ਐਂਬੂਲੈਂਸ